ਪਿਆਰੇ ਬੱਚਿਓ, ਆਓ ਵਰਕਸ਼ੀਟ ਕਰਦੇ ਹਾਂ ਮੀਂਹ ਦਾ ਦਿਨ। ਕੱਲ੍ਹ ਮੀਂਹ ਪਿਆ ਸੀ। ਅੱਜ ਵੀ ਮੀਂਹ ਪੈ ਰਿਹਾ ਹੈ। ਸ਼ਾਇਦ ਕੱਲ੍ਹ ਵੀ ਮੀਂਹ ਪਵੇਗਾ। ਅੱਜ ਕੱਲ੍ਹ ਮੀਂਹ ਦਾ ਮੌਸਮ ਚੱਲ ਰਿਹਾ ਹੈ। ਕਦੇ ਮੀਂਹ ਦੀਆਂ ਵੱਡੀਆਂ ਵੱਡੀਆਂ ਬੂੰਦਾਂ ਡਿੱਗਣ ਲੱਗਦੀਆਂ ਹਨ, ਕਦੇ ਛੋਟੀਆਂ ਛੋਟੀਆਂ ਬੂੰਦਾਂ ਡਿੱਗਣ ਲੱਗਦੀਆਂ ਹਨ। ਕਦੇ ਮੀਂਹ ਤੇਜ਼ ਹੋ ਜਾਂਦਾ ਹੈ, ਕਦੇ ਬੂੰਦਾਬਾਂਦੀ ਹੋਣ ਲੱਗਦੀ ਹੈ। ਮੀਂਹ ਦਰੱਖਤਾਂ 'ਤੇ ਪੈਂਦਾ ਹੈ। ਮੀਂਹ ਦੀਆਂ ਬੂੰਦਾਂ ਘਾਹ, ਮਕਾਨ ਅਤੇ ਬੱਚਿਆਂ ਨੂੰ ਗਿੱਲਾ ਕਰ ਦਿੰਦੀਆਂ ਹਨ। ਮੈਨੂੰ ਮੀਂਹ ਚੰਗਾ ਲੱਗਦਾ ਹੈ। ਕੀ ਤੁਹਾਨੂੰ ਵੀ ਮੀਂਹ ਚੰਗਾ ਲੱਗਦਾ ਹੈ? ਆਓ ਇਸ ਦੀ ਅਭਿਆਸ ਕਰਦੇ ਹਾਂ। ਨੰਬਰ ਇੱਕ, ਕਹਾਣੀ ਵਿੱਚ ਦਿੱਤੀ ਤਸਵੀਰ ਨੂੰ ਧਿਆਨ ਨਾਲ ਵੇਖੋ ਅਤੇ ਚਾਰ ਸ਼ਬਦ ਲਿਖੋ। ਬੱਚਾ, ਬੱਦਲ, ਫੁੱਲ ਅਤੇ ਘਰ। ਨੰਬਰ ਦੋ, ਹੇਠ ਲਿਖੇ ਸ਼ਬਦਾਂ ਨੂੰ ਤੋੜ ਕੇ ਲਿਖੋ ਅਤੇ ਧੁਨੀ ਉਚਾਰਨ ਵੀ ਕਰੋ, ਜਿਵੇਂ ਸ਼ਾਇਦ, ਸ਼ਾ, ਈ, ਦ। ਮੌਸਮ, ਮੌ, ਸ, ਮ। ਮੀਂਹ, ਮੀ, ਹ। ਬੂੰਦਾਂ, ਬੂੰ, ਦਾਂ। ਤੇਜ਼, ਤੇ, ਜ਼। ਨੰਬਰ ਤਿੰਨ, ਅੱਜ ਕੱਲ੍ਹ ਕਿਹੋ ਜਿਹਾ ਮੌਸਮ ਚੱਲ ਰਿਹਾ ਹੈ? ਜਵਾਬ ਹੈ ਮੀਂਹ ਦਾ। ਨੰਬਰ ਚਾਰ, ਮੀਂਹ ਪੈਂਦਾ ਹੈ ਦਰੱਖਤਾਂ 'ਤੇ। ਇਸ ਵਾਕ ਨੂੰ ਸਹੀ ਕਰਕੇ ਲਿਖੋ। ਮੀਂਹ ਦਰੱਖਤਾਂ 'ਤੇ ਪੈਂਦਾ ਹੈ। ਨੰਬਰ ਪੰਜ, ਮੀਂਹ ਦੀਆਂ ਬੂੰਦਾਂ ਘਾਹ ਨੂੰ ਡੈਸ਼ ਦਿੰਦੀਆਂ ਹਨ, ਗਿੱਲਾ ਕਰ ਦਿੰਦੀਆਂ ਹਨ। ਨੰਬਰ ਛੇ, ਮੀਂਹ ਵਾਲੇ ਦਿਨ ਬਾਰੇ ਆਪਣੇ ਆਪ ਕੁਝ ਸ਼ਬਦ ਜਾਂ ਵਾਕ ਲਿਖੋ। ਮੀਂਹ ਆਉਣ 'ਤੇ ਮੌਸਮ ਸੁਹਾਵਣਾ ਹੋ ਜਾਂਦਾ ਹੈ। ਬੱਚੇ ਵੱਡੇ ਮੀਂਹ ਵਿੱਚ ਭਿੱਜ ਕੇ ਆਨੰਦ ਮਾਣਦੇ ਹਨ। ਘਰਾਂ ਵਿੱਚ ਗੁਲਗੁਲੇ ਜਾਂ ਪਕੌੜੇ ਬਣਾਏ ਜਾਂਦੇ ਹਨ। ਪੰਛੀ ਤੇ ਜਾਨਵਰ ਵੀ ਮੀਂਹ ਸਮੇਂ ਖੁਸ਼ੀ ਮਨਾਉਂਦੇ ਹਨ। ਰੁੱਖ ਬੂਟੇ ਮੀਂਹ ਨਾਲ ਸਾਫ਼ ਹੋ ਜਾਂਦੇ ਹਨ। ਛੱਪੜਾਂ ਤੇ ਟੋਭੇ ਪਾਣੀ ਨਾਲ ਭਰ ਜਾਂਦੇ ਹਨ। ਸਾਰੇ ਪਾਸੇ ਹਰਿਆਲੀ ਦੇਖਣ ਨੂੰ ਮਿਲਦੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।